ਜੀਤ ਸਲੂਜਾ ਜੀ ਦਾ ਤੇ ਹੋਰ ਮੁਅੱਜ਼ਜ਼ ਸ਼ਖਸੀਅਤਾਂ ਜਿਹੜੀਆਂ ਬੈਠੀਆਂ ਇਹਨਾਂ ਨੂੰ।
ਉਹ ਬੈਚ ਲਗਾ ਕੇ ਵਿਧਾਇਕ ਸ਼ਰਮਾ ਜੀ ਦੇ।
ਵਾਹਿਗੁਰੂ ਜੀ ਕੀ ਫਤਿਹ।
ਐਮਐਲਏ ਸਾਹਿਬ।
ਕਿਉਂਕਿ ਇਹ ਪਰਿਵਾਰ ਮੇਰੇ ਨਾਲ ਕਾਫੀ ਲੰਬੇ ਸਮੇਂ ਤੋਂ ਜੁੜੇ ਹੋਏ ਆ। ਉਦੋਂ ਮੈਂ ਪ੍ਰੋਫੈਸ਼ਨਲੀ ਡਾਕਟਰ ਸੀ, ਐਮਐਲਏ ਤਾਂ ਤੁਸੀਂ ਮੈਨੂੰ 2022 ਚ ਬਣਾਇਆ, ਪਰ ਐਜ਼ ਏ ਡਾਕਟਰ ਹੁੰਦਿਆਂ ਵੀ ਇਹਨਾਂ ਦੇ ਪ੍ਰੋਗਰਾਮਾਂ ਤੇ ਮੈਨੂੰ ਜਾਣ ਦਾ ਬਹੁਤ ਵਾਰੀ ਮੌਕਾ ਮਿਲਿਆ ਤੇ ਬਹੁਤ ਮਾਨ ਸਨਮਾਨ।
ਸਲੂਜਾ ਜੀ, ਡਾਕਟਰ ਮੁਕੇਸ਼ ਜੀ।
ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਨ ਦਾ ਮੈਨੂੰ ਮੌਕਾ ਮਿਲਿਆ। ਮੈਂ ਸਪੈਸ਼ਲ ਧੰਨਵਾਦ ਕਰਦਾ ਜੇ ਸ਼ਰਮਾ, ਜ਼ਿਲ੍ਹਾ ਪ੍ਰਧਾਨ ਯੂਥ, ਜੋਗਿੰਦਰ ਸਿੰਘ ਜੋ।
ਡਾਕਟਰ ਸਾਹਿਬ, ਵੈਲੀ ਪਬਲਿਕ ਸਕੂਲ ਪੰਜਾਬ ਦੀ ਰਾਜਧਾਨੀ ਦੇ ਨਾਮ ਤੇ ਹੈ, ਦੇਸ਼ ਦੀ ਰਾਜਧਾਨੀ ਦੇ ਨਾਮ ਤੇ। ਇਹਨਾਂ ਤੋਂ ਬਾਅਦ NYS ਹਸਪਤਾਲ। ਜੀਤ ਸਲੂਜਾ ਜੀ। ਇਹਨਾਂ ਤੋਂ ਬਾਅਦ 14257, ਜਿਹਨੂੰ ਜਿਹਨੂੰ ਫੋਟੋ ਚਾਹੀਦੀ ਹੋ। ਇਹ ਵੀ ਤੁਸੀਂ ਜਿੰਨੀਆਂ ਤਾੜੀਆਂ ਵਜਾ ਦੋਗੇ ਨਾ, ਤੇ ਪਰਮਾਤਮਾ ਕਸਮ ਜੀ ਮੈਂ ਅਗਲੀ ਵਾਰ। ਮੈਂ ਮੰਚ ਤੋਂ ਇੱਕ ਵਾਰ ਫੇਰ ਡਾਕਟਰ ਸਾਹਿਬ, ਵੈਲੀ ਪਬਲਿਕ ਸਕੂਲ ਪੰਜਾਬ ਦੀ ਰਾਜਧਾਨੀ ਦੇ ਨਾਮ ਤੇ ਹੈ, ਦੇਸ਼ ਦੀ ਰਾਜਧਾਨੀ ਦੇ ਨਾਮ ਤੇ। ਇਹਨਾਂ ਤੋਂ ਬਾਅਦ NYS ਹਸਪਤਾਲ।
ਜੀਤ ਸਲੂਜਾ ਜੀ। ਇਹਨਾਂ ਤੋਂ ਬਾਅਦ 14257, ਜਿਹਨੂੰ ਜਿਹਨੂੰ ਫੋਟੋ ਚਾਹੀਦੀ ਹੋ। ਇਹ ਵੀ ਤੁਸੀਂ ਜਿੰਨੀਆਂ ਤਾੜੀਆਂ ਵਜਾਵੋਗੇ ਨਾ, ਤੇ ਪਰਮਾਤਮਾ ਕਸਮ ਜੀ ਮੈਂ ਅਗਲੀ ਵਾਰ ਮੈਂ ਮੰਚ ਤੋਂ ਇੱਕ ਵਾਰ ਫੇਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਰਹੱਦੇ ਪੰਜਾਬ ਸਪੋਰਟਸ ਕਲੱਬ ਵੱਲੋਂ ਜਿਹਦੇ ਸੰਸਥਾਪਕ ਗੁਰਿੰਦਰ ਸਿੰਘ ਮੱਟੂ ਜੀ, ਉਹਨਾਂ ਦੀ ਟੀਮ ਵੱਲੋਂ ਅੱਜ ਇੱਕ ਧੀਆਂ ਦੇ ਮਾਣ ਸਨਮਾਨ ਦੇ ਵਿੱਚ ਮਾਣ ਧੀਆਂ ਦਾ ਸਨਮਾਨ ਧੀਆਂ ਦਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਵਿਰਸਾ ਵਿਹਾਰ ਦੇ ਅੰਦਰ। ਇਹਦੇ 'ਚ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਪੰਜਾਬ ਦੇ ਨਾਮ ਨੂੰ ਉੱਚਾ ਚੁੱਕ ਕੇ, ਚਾਹੇ ਉਹ ਖੇਡਾਂ ਦੇ ਵਿੱਚ ਹੈ, ਚਾਹੇ ਉਹ ਸਿੱਖਿਆ ਦੇ ਵਿੱਚ ਹੈ, ਚਾਹੇ ਉਹ ਹੋਰ ਵੀ ਸਮਾਜਿਕ ਜਾਂ ਸੋਸ਼ਲ ਜਿਹੜੇ ਪ੍ਰੋਗਰਾਮ, ਉਹਨਾਂ ਇਵੈਂਟਾਂ ਜਿਹੜੇ ਬਹੁਤ ਵੱਡੀਆਂ ਮੱਲਾਂ ਮਾਰੀਆਂ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਖਾਸ ਕਰਕੇ ਧੀਆਂ ਨੂੰ ਸਨਮਾਨਿਤ ਕੀਤਾ ਗਿਆ, ਕਿਉਂਕਿ ਤੀਆਂ ਦੇ ਮਹੀਨੇ ਵਿੱਚ ਧੀਆਂ ਨੂੰ ਸਨਮਾਨਿਤ ਕਰਨਾ ਬਹੁਤ ਵੱਡਾ ਜਿਹੜਾ ਉਪਰਾਲਾ ਹੈ, ਇਹ ਸੰਸਥਾ ਵੱਲੋਂ ਕੀਤਾ ਗਿਆ। ਮੈਂ ਇਹ ਸੰਸਥਾ ਦੀ ਪੁਰਜੋਰ ਸ਼ਲਾਘਾ ਕਰਦਾ ਅਤੇ ਇਹਨਾਂ ਨੂੰ ਇਹ ਵੀ ਆਸ਼ਵਾਸਨ ਦਿੱਤਾ ਕਿ ਪੰਜਾਬ ਸਰਕਾਰ ਵੱਲੋਂ ਵੀ ਆਪ ਜੀ ਨੂੰ ਜੋ ਬਣਦੀ ਮਦਦ ਆ ਉਹ ਦਵਾਈ ਜਾਏਗੀ। ਅਤੇ ਦੂਜੀ ਗੱਲ ਇਹ ਕਰਦਾ ਕਿ ਜਿਹੜਾ ਇਹਨਾਂ ਦਾ ਉਪਰਾਲਾ ਹੈ, ਇੱਕ ਅੱਜ ਤਕਰੀਬਨ 200 ਤੋਂ 250 ਇਹਨਾਂ ਜਿਹੜਾ ਛੋਟੇ ਬੂਟੇ ਆ, ਫਲਦਾਰ ਬੂਟੇ, ਛਾਂਦਾਰ ਬੂਟੇ ਅਤੇ ਸਜਾਵਟੀ ਬੂਟੇ ਉਹ ਵੰਡੇ ਗਏ ਆ। ਉਹ ਇਨਾਮ ਦੇ ਵਿੱਚ ਬੂਟੇ ਨਾਲ ਦਿੱਤੇ ਗਏ ਤਾਂ ਜੋ ਆਪਾਂ ਵਾਤਾਵਰਨ ਦਾ ਜਿਹੜਾ ਜੋ ਗਲੋਬਲ ਵਾਰਮਿੰਗ ਆ ਰਹੀ ਹੈ, ਜੋ ਇੰਨਾ ਜ਼ਿਆਦਾ ਤਾਪਮਾਨ ਹਾਈ ਹੋ ਰਿਹਾ, ਉਹਨੂੰ ਕੰਟਰੋਲ ਕਰਨ ਵਾਸਤੇ ਜਿਹੜੇ ਆ ਬੂਟੇ ਵੰਡੇ ਗਏ ਆ, ਉਹਨਾਂ ਵਾਸਤੇ ਵੀ ਇਹਨਾਂ ਜਿਹੜਾ ਕਦੇ ਬਹੁਤ ਸ਼ਲਾਘਾਯੋਗ ਹੈ। ਸੋ ਮੈਂ ਸਾਰੇ ਆਏ ਹੋਏ ਮੁਅੱਜ਼ਜ਼ ਸ਼ਖਸੀਅਤਾਂ ਦਾ ਇੱਥੇ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਇਸ ਪ੍ਰੋਗਰਾਮ ਵਿੱਚ ਪਹੁੰਚ ਕੇ ਬਹੁਤ ਵੱਡੇ ਚਾਰ ਚੰਨ ਲਗਾਏ ਅਤੇ ਇਸ ਪ੍ਰੋਗਰਾਮ ਨੂੰ ਸਫਲ ਬਣਾਉਣ ਵਿੱਚ ਸਹਿਯੋਗ ਦਿੱਤਾ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਮੈਂ ਸੰਜੀਵ ਸ਼ਰਮਾ, ਡਾਇਰੈਕਟਰ NYS hospital. ਅੱਜ ਸਰਹੱਦੇ ਪੰਜਾਬ ਸਪੋਰਟਸ ਕਲੱਬ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਐਡੀ ਵੱਡੀ ਸ਼ਲਾਘਾ, ਐਡੇ ਵੱਡੇ ਪ੍ਰੋਗਰਾਮ 'ਚ ਸਾਨੂੰ ਇੱਕ ਹਿੱਸਾ ਬਣਾਇਆ। ਅਸੀਂ NYS hospital ਵੱਲੋਂ ਜੋ ਵੀ ਸਹਿਯੋਗ ਇਸ ਕਲੱਬ ਦਾ, ਇਸ ਸੁਸਾਇਟੀ ਦਾ ਕਰ ਸਕਾਂਗੇ, ਉਹਦੇ ਵਾਸਤੇ ਅਸੀਂ ਅੱਜ ਵਚਨਬੱਧ ਹਾਂ। ਦੂਜਾ, ਪਬਲਿਕ ਵਾਸਤੇ NYS hospital ਬਹੁਤ ਸਾਰੀਆਂ ਫੈਸਿਲਿਟੀਆਂ ਦੇ ਰਿਹਾ, ਜਿਹੜੀਆਂ ਲੋਕਾਂ ਤੱਕ ਪਹੁੰਚਣ 'ਚ ਸਾਨੂੰ ਤੁਹਾਡਾ ਮੀਡੀਆ ਦਾ ਵੀ ਸਹਿਯੋਗ ਚਾਹੀਦਾ ਔਰ ਇਸ ਕਲੱਬ ਦਾ ਵੀ ਚਾਹੀਦਾ। ਜਿਹੜੇ ਅੱਜ ਆਰਥਿਕ ਪੱਧਰ ਤੇ ਥੋੜ੍ਹੇ ਪਿਛੜੇ ਹੋਏ ਨੇ ਜਾਂ ਥੋੜ੍ਹੇ ਵੀਕ ਸੈਗਮੈਂਟ ਨੇ, ਉਹਨਾਂ ਵਾਸਤੇ ਉੱਚ ਪੱਧਰੀ ਇਲਾਜ ਜਿਹੜਾ ਉਹ NYS hospital 'ਚ ਕਰਵਾਇਆ ਜਾ ਰਿਹਾ, ਜਿੱਥੇ AC ਕਮਰਾ ਜਿਹੜਾ ਸਿਰਫ 2500 'ਚ ਦਿੱਤਾ ਜਾ ਰਿਹਾ ਔਰ ਇੱਥੇ ਹਰ ਤਰ੍ਹਾਂ ਦੀ ਫੈਸਿਲਿਟੀ, 100 ਬੈੱਡ ਹੈ, ਦੋ ICU ਨੇ, ਵੈਂਟੀਲੇਟਰਸ ਨੇ, ਡਾਇਲਸਿਸ ਯੂਨਿਟ ਹੈ ਔਰ ਜਿਹੜੇ ਸਪੈਸ਼ਲ ਪੇਸ਼ੈਂਟ ਹੁੰਦੇ ਨੇ ਉਹਨਾਂ ਵਾਸਤੇ ਆਈਸੋਲੇਸ਼ਨ ਯੂਨਿਟ ਅਲੱਗ ਹੈਗਾ। ਸੋ ਇਹ ਸਾਰੀਆਂ ਫੈਸਿਲਿਟੀਜ਼ ਅਸੀਂ NYS 'ਚ ਦੇ ਰਹੇ ਹਾਂ, ਕਿਉਂਕਿ ਇਹ ਸਾਡੇ ਚੇਅਰਮੈਨ ਸਾਹਿਬ ਮਿਸਟਰ ਨਰੇਸ਼ ਮਹਾਜਨ ਜੀ ਦਾ ਡ੍ਰੀਮ ਸੀ ਕਿ ਅਸੀਂ ਉਹ ਉਪਚਾਰ ਉਪਲਬਧ ਕਰਾਉਣਾ ਅੰਮ੍ਰਿਤਸਰ 'ਚ ਜਿਹੜਾ ਆਮ ਲੋਕਾਂ ਤੱਕ ਨਹੀਂ ਪਹੁੰਚ ਰਿਹਾ, ਕੁਝ ਲੋਕਾਂ ਤੱਕ ਹੀ ਲਿਮਟਿਡ ਰਹਿ ਗਿਆ। ਸੋ ਅਸੀਂ NYS hospital ਵੱਲੋਂ, ਜਿਹਦੇ ਚਾਰ ਡਾਇਰੈਕਟਰ ਨੇ, ਨਰੇਸ਼ ਮਹਾਜਨ, ਸਾਹਿਲ ਮਹਾਜਨ, ਯੋਗੇਸ਼ ਖੰਨਾ ਤੇ ਮੈਂ ਸੰਜੀਵ ਸ਼ਰਮਾ, ਅਸੀਂ ਤਹਿ ਦਿਲੋਂ ਇਸ ਸਪੋਰਟਸ ਕਲੱਬ ਦੇ ਨਾਲ ਸਹਿਯੋਗ ਕਰਾਂਗੇ ਔਰ ਇਹਨਾਂ ਦੇ ਅਸੀਂ ਬਹੁਤ ਬਹੁਤ ਅੱਜ ਧੰਨਵਾਦੀ ਹਾਂ ਕਿ ਸਾਨੂੰ ਇੱਥੇ ਆਉਣ ਦਾ ਇਹਨਾਂ ਨੇ ਮੌਕਾ ਦਿੱਤਾ ਹੈ। ਧੰਨਵਾਦ।
ਇੱਕ ਪੰਜਾਬ ਦਾ ਇਸ ਤਰ੍ਹਾਂ ਦਾ ਕੀ ਇਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਦੇ ਤੌਰ ਤੇ?
ਸਰ, ਇਹ ਤੇ ਗਲਤ ਨਸ਼ਿਆਂ 'ਚ ਪਏ ਹੋਏ ਨੇ। ਨਸ਼ਾ ਤੇ ਅਸਲੀ ਸੇਵਾ ਦਾ ਨਸ਼ਾ ਹੈ। ਉਹ ਨਸ਼ਾ ਲਾ ਲੈਣ ਤੇ ਦੂਜੇ ਨਸ਼ੇ ਦੀ ਲੋੜ ਨਹੀਂ ਹੈ। ਪਰ ਜਿਨ੍ਹਾਂ ਨੂੰ ਲੱਗਾ ਹੈ, ਉਹਨਾਂ ਨੂੰ ਹਟਾਉਣ ਵਾਸਤੇ ਸਾਡੇ ਹਸਪਤਾਲ NYS ਦੇ ਵਿੱਚ ਸਪੈਸ਼ਲ ਅਰੇਂਜਮੈਂਟ ਹੈ। ਸਾਡੇ ਕੋਲ ਨਸ਼ਾ ਛੁਡਾਊ ਕੇਂਦਰ ਅਸੀਂ 2 ਦਿਨ ਚਲਾਉਂਦੇ ਹਾਂ, ਮੰਗਲਵਾਰ ਤੇ ਸ਼ਨੀਵਾਰ, ਜਿੱਥੇ ਮੈਡੀਕਲ ਕਾਲਜ ਦੇ head of the department Doctor PD Garg retire ਹੋਏ ਨੇ ਐਜ਼ ਅ ਪ੍ਰੋਫੈਸਰ। ਉਹ ਸਾਡੇ ਕੋਲ ਆਉਂਦੇ ਨੇ 2 ਦਿਨ ਲੋਕਾਂ ਨੂੰ ਫ੍ਰੀ ਕੰਸਲਟੇਸ਼ਨ ਦੇਣ ਲਈ। ਸੋ ਜੇ ਕਿਸੇ ਦੇ ਆਸ-ਪਾਸ ਕੋਈ ਨਸ਼ਾ ਕਰਦਾ, ਤੁਹਾਨੂੰ ਪਤਾ ਹੈ ਕੋਈ ਜਵਾਨ ਨਸ਼ਾ ਕਰਦਾ ਹੈ, ਉਹਨੂੰ NYS hospital ਤੱਕ ਪਹੁੰਚਾਓ ਮੰਗਲਵਾਰ ਤੇ ਸ਼ਨੀਵਾਰ। ਅਸੀਂ ਉਹਨਾਂ ਨੂੰ ਫ੍ਰੀ ਕੰਸਲਟੇਸ਼ਨ ਦੇਵਾਂਗੇ ਔਰ ਉਹਨਾਂ ਦਾ ਨਸ਼ਾ ਛੁਡਾਉਣ ਲਈ ਪੂਰੀ ਸਮਾਜ ਦੇ ਸਹਿਯੋਗ ਕਰਾਂਗੇ।
ਧੰਨਵਾਦ।
ਪੰਜਾਬ ਸਪੋਰਟਸ ਕਲੱਬ ਤੇ ਮਾਣ ਧੀਆਂ ਦੇ ਸੰਸਥਾ ਦਾ ਚੇਅਰਮੈਨ ਆ ਔਰ ਇਹ ਹੁੰਦਿਆਂ ਮੈਂ ਧੰਨਵਾਦ ਕਰਦਾ ਹਾਂ, ਅੱਜ ਸਾਡਾ ਪ੍ਰੋਗਰਾਮ ਹੋਇਆ ਹੈ, ਜਿਨ੍ਹਾਂ ਸੰਸਥਾਵਾਂ ਨੇ ਸਾਨੂੰ ਸਹਿਯੋਗ ਦਿੱਤਾ ਹੈ, ਜਿਵੇਂ ਕਿ NYS ਤੋਂ ਸ਼ਰਮਾ ਜੀ ਆਏ ਨੇ, ਖਿੰਡਰੀ ਸਾਹਿਬ ਆਏ ਨੇ ਔਰ ਹੋਰ ਵੀ ਕਾਫੀ ਸੰਸਥਾਵਾਂ ਨੇ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਹੈ। ਅੱਜ ਦਾ ਪ੍ਰੋਗਰਾਮ ਸਾਡਾ ਬੜਾ ਸਫਲਤਾਪੂਰਵਕ ਰਿਹਾ। ਅਸੀਂ ਕਾਫੀ ਬੱਚਿਆਂ ਨੂੰ ਸਨਮਾਨਿਤ ਕੀਤਾ ਜਿਨ੍ਹਾਂ ਆਪਣੇ ਖੇਤਰ ਦੇ ਵਿੱਚ ਵਧੀਆ ਨੰਬਰ ਲਏ ਸੀ ਔਰ ਜਿਹੜੇ ਟੀਚਰ ਸਾਹਿਬਾਨ ਸੀਗੇ ਔਰ ਸਪੋਰਟਸ ਕੋਚ ਜਿਹੜੇ ਸੀ, ਉਹਨਾਂ ਨੂੰ ਸਨਮਾਨਿਤ ਕੀਤਾ। ਸੋ ਅਸੀਂ ਇੱਦਾਂ ਦੇ ਪ੍ਰੋਗਰਾਮ ਕਰਦੇ ਰਹਿੰਦੇ ਹਾਂ। ਸਾਡੇ ਮੱਟੂ ਸਾਹਿਬ ਪ੍ਰਧਾਨ ਨੇ, ਉਹ ਬੜੇ ਅੱਗੇ ਵੱਧ ਕੇ ਇਹੋ ਜਿਹੇ ਪ੍ਰੋਗਰਾਮ ਕਰਾਉਂਦੇ ਨੇ ਤੇ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਸਪਾਂਸਰਸ ਨੇ ਕਿ ਅੱਗੇ ਵੀ ਇਹਨਾਂ ਕੋਲ ਸਹਿਯੋਗ ਲੈਂਦੇ ਰਹਾਂਗੇ ਤੇ ਧੰਨਵਾਦ ਬਹੁਤ, thank you.
ਇੱਕ ਕਿ ਜਿਹੜਾ ਸਨਮਾਨਿਤ ਕੀਤਾ ਗਿਆ।
ਸਰ, ਪੌਦੇ ਦੇਣ ਦਾ ਸਾਡਾ ਉਦੇਸ਼ ਇਹ ਸੀਗਾ ਕਿ ਅਸੀਂ ਤਕਰੀਬਨ 250 ਪੌਦੇ ਦਿੱਤੇ ਨੇ। ਸੋ 250 ਪੌਦੇ ਜਿਹੜੇ ਬੱਚੇ ਜੋ ਘਰ ਜਾ ਕੇ ਲਾਉਣਗੇ, ਜਿਹੜੇ ਬੱਚੇ ਨੂੰ ਇਨਾਮ ਮਿਲਿਆ ਹੈ ਪੌਦਾ, ਉਹ ਬੱਚਾ ਉਹਨੂੰ ਜ਼ਰੂਰ ਉਹਦਾ ਪਾਲਣ ਪੋਸ਼ਣ ਕਰਦਾ ਹੈ। ਔਰ ਸਾਡੇ ਸਟੇਟ ਸਕੱਤਰ ਸਾਹਿਬ ਨੇ ਬੜਾ ਸੋਹਣੀ ਗੱਲ ਕੀਤੀ ਵੀ ਇਹਦਾ ਇੱਕ ਨਾਮ ਵੀ ਰੱਖੋ, ਠੀਕ ਹੈ, ਜੋ ਨਾਂ ਰੱਖਾਂਗੇ ਫਿਰ ਉਹਦੇ ਨਾਲ ਹੋਰ ਪੌਦੇ ਨਾਲ ਪਿਆਰ ਹੋ ਜਾਂਦਾ ਹੈ। ਸੋ ਇਹ ਸਾਡਾ ਬੜਾ ਵਧੀਆ ਉਪਰਾਲਾ ਹੈ ਸਾਡੀ ਸੰਸਥਾ ਦਾ ਤੇ ਮੈਨੂੰ ਆਸ ਹੈ ਕਿ ਇਹਦੇ ਨਾਲ ਹਰਿਆਲੀ ਹੋਰ ਵਧੇਗੀ।
ਧੰਨਵਾਦ।
Thank you.